ਫਿਰੋਜ਼ਪੁਰ ਅੰਦਰ ਲਗਾਤਾਰ ਪੈ ਰਹੀ ਬਰਸਾਤ ਦੇ ਕਾਰਨ ਸਤਲੁਜ ਦਾ ਪੱਧਰ ਹੋਰ ਵੱਧ ਚੁੱਕਿਆ ਹੈ, ਜਿਸ ਨਾਲ ਧੁੱਸੀ ਬੰਨ੍ਹ ਦੇ ਨਾਲ ਸੇਮ ਵੀ ਵੱਧਦੀ ਜਾ ਰਹੀ ਹੈ ਅਤੇ ਸੇਮ ਨੇ ਫਿਰੋਜ਼ਪੁਰ ਦੇ ਨਾਲ ਲੱਗਦੇ ਧੁੱਸੀ ਬੰਨ੍ਹ ਨੂੰ ਢਾਹ ਲਾਉਣੀ ਸ਼ੁਰੂ ਕਰ ਦਿੱਤੀ ਹੈ, ਜਿਸ ਕਾਰਨ ਪਿੰਡ ਸੁਲਤਾਨਵਾਲਾ, ਨਿਜ਼ਾਮਵਾਲਾ, ਬਸਤੀ ਰਾਮਲਾਲ ਆਦਿ ਪਿੰਡਾਂ ਨੂੰ ਖਤਰਾ ਬਣਿਆ ਹੋਇਆ ਹੈ। ਲੋਕਾਂ ਨੇ ਦੱਸਿਆ ਕਿ ਡੈਮਾਂ ਤੋਂ ਪਾਣੀ ਛੱਡੇ ਜਾਣ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਪਿੰਡ ਸੁਲਤਾਨਵਾਲਾ, ਨਿਜ਼ਾਮਵਾਲਾ, ਬਸਤੀ ਰਾਮਲਾਲ ਪਿੰਡਾਂ ਦੇ ਨਾਲ ਲੱਗਦੇ ਧੁੱਸੀ ਬੰਨ੍ਹ ਖੁਰਨਾ ਸ਼ੁਰੂ ਹੋ ਚੁੱਕਿਆ ਹੈ, ਜਿਸ ਵਿੱਚ ਤਰੇੜਾਂ ਪੈ ਚੁੱਕੀਆਂ ਹਨ। ਗੱਲਬਾਤ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਸਤਲੁਜ ਦਰਿਆ ਦਾ ਤੇਜ਼ ਵਹਾਅ ਕਾਰਨ ਬੰਨ੍ਹ ਦੀ ਸੁਰੱਖਿਆ ਲਈ ਪੱਥਰਾਂ ਦੀਆਂ ਬਣੀਆਂ ਹੋਈਆਂ ਨੋਚਾਂ ਲਗਾਤਾਰ ਡਿੱਗ ਰਹੀਆਂ ਹਨ ਅਤੇ ਸੇਮ ਕਾਰਨ ਧੁੱਸੀ ਬੰਨ੍ਹ ਵਿੱਚ ਤਰੇੜਾਂ ਜਿਹੜੀਆਂ ਉਹ ਪੈ ਚੁੱਕੀਆਂ ਹਨ ਅਤੇ ਧੁੱਸੀ ਬੰਨ੍ਹ ਨੂੰ ਖਤਰਾ ਬਣਿਆ ਹੋਇਆ ਹੈ। ਉੱਥੇ ਹੀ ਕਈ ਪਿੰਡਾਂ ਦੇ ਨਾਲ ਨਾਲ ਫਿਰੋਜ਼ਪੁਰ ਸ਼ਹਿਰ ਨੂੰ ਵੀ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਪ੍ਰਸ਼ਾਸਨ ਦੇ ਕਈ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਜਾ ਚੁੱਕਿਆ ਹੈ, ਪਰ ਹਾਲੇ ਤੱਕ ਕੋਈ ਵੀ ਮੌਜੂਦਾ ਹਾਲਾਤਾਂ ਦੀ ਸਥਿਤੀ ਜਾਣਨ ਲਈ ਨਹੀਂ ਪਹੁੰਚਿਆ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ ਹੈ, ਨਹੀਂ ਤਾਂ ਪਿੰਡਾਂ ਦੇ ਨਾਲ ਨਾਲ ਫਿਰੋਜ਼ਪੁਰ ਸ਼ਹਿਰ ਦਾ ਵੀ ਭਾਰੀ ਨੁਕਸਾਨ ਜਿਹੜਾ ਉਹ ਹੋਵੇਗਾ। ਤਾਂ ਹੋਰ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਕਿਸਾਨਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਵੀਰ ਜੀ, ਕੀ ਹਾਲਾਤ ਕੀ ਨੇ ਸਤਲੁਜ ਦਰਿਆ ਦੇ?
ਸਤਲੁਜ ਦਰਿਆ ਦੇ ਹਾਲਾਤ ਇਸ ਟਾਈਮ ਤਾਂ ਕਾਫੀ ਨਾਜ਼ੁਕ ਹੀ ਚੱਲਦੇ ਪਏ ਆ ਜੀ। ਪਾਣੀ ਦਾ ਪੱਧਰ ਪਿੱਛੇ ਹਰੀਕੇ ਹੈੱਡ ਤੋਂ ਦੱਸਿਆ ਜਾ ਰਿਹਾ ਵੀ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ। ਉਸ ਕਰਕੇ ਯਾਨੀ ਕਿ ਸੁਲਤਾਨ ਵਾਲਾ ਇਲਾਕਾ, ਇੱਧਰ ਨੂੰ ਨਿਜ਼ਾਮ ਵਾਲੇ ਪਿੰਡਾਂ ਵਾਸਤੇ ਜਿਹੜਾ ਪਾਣੀ ਜਿਸ ਤਰ੍ਹਾਂ ਵੱਧਦਾ ਰਿਹਾ ਤੇ ਇਹਨਾਂ ਪਿੰਡਾਂ ਨੂੰ ਖਤਰਾ ਹੋ ਸਕਦਾ ਜੀ।
ਅੱਛਾ, ਹੁਣ ਤੱਕ ਜੇ ਗੱਲ ਕਰੀਏ, ਪਿੱਛੇ ਇੱਕ ਤੁਸੀਂ ਆਪ ਜਿਹੜਾ ਆਰਜੀ ਬੰਨ੍ਹ ਸੀ, ਉਹਦੇ ਨਾਲ ਫਸਲਾਂ ਦਾ ਬਚਾਅ ਹੋਇਆ ਕਿ?
ਨਹੀਂ, ਜਿਹੜਾ ਸਾਡਾ ਆਰਜੀ ਬੰਨ੍ਹ ਸੀ, ਇੱਥੋਂ ਚੌਂਕੀ ਤੋਂ ਲੈ ਕੇ ਉਧਰ ਨੂੰ ਮੁੱਠਿਆਂ ਵਾਲੀ ਸਾਈਡ ਨੂੰ ਲਾਇਆ ਸੀਗਾ, ਉਹ ਬੰਨ੍ਹ ਆਰਜੀ ਤੌਰ ਤੇ ਸੀਗਾ, ਕਾਫੀ ਯਾਨੀ ਕਿ 2-2.5 ਹਜ਼ਾਰ ਏਕੜ ਜਿਹੜਾ ਸੀ ਉਹਨੇ ਬਚਾਇਆ ਸੀ, ਪਰ ਪਾਣੀ ਦਾ ਪੱਧਰ ਜ਼ਿਆਦਾ ਵਧਣ ਕਰਕੇ ਉਹ ਬੰਨ੍ਹ ਜਿਹੜਾ ਸੀ ਉਹ ਅੱਜ ਤੋਂ 8-10 ਦਿਨ ਹੋ ਗਏ, ਉਦੋਂ ਦੋ ਤਿੰਨ ਥਾਵਾਂ ਤੋਂ ਲੀਕ ਕਰਕੇ ਟੁੱਟ ਗਿਆ ਸੀਗਾ। ਹੁਣ ਯਾਨੀ ਕਿ ਜਿਹੜਾ ਇਹ ਧੁੱਸੀ ਬੰਨ੍ਹ ਆ ਯਾਨੀ ਕਿ ਮੇਨ, ਇਹਨੂੰ ਪਾਣੀ ਆਉਣ ਲੱਗਾ ਹੈ। ਇਹਦੇ ਨਾਲ ਆ ਯਾਨੀ ਕਿ ਰਕਬਾ ਜਿੰਨਾ ਵੀ ਆ ਮੁੱਠਿਆਂ ਵਾਲਾ, ਸੁਲਤਾਨ ਵਾਲਾ ਹੈ, ਨਿਜ਼ਾਮ ਵਾਲੇ ਦਾ ਰਕਬਾ ਇਹ ਸਾਰਾ ਹੀ ਖਤਮ ਹੋ ਚੁੱਕਾ ਹੈ।
ਇਹ ਕਿੰਨਾ ਕੁ ਏਰੀਆ ਹੋਇਆ ਜਿਹੜਾ ਖਤਮ ਹੋ ਗਿਆ?
ਇਹ ਯਾਨੀ ਕਿ ਤਕਰੀਬਨ 2,500-3 ਹਜ਼ਾਰ ਦੇ ਲਾਗੇ ਬੰਨੇ ਮੁੱਠਿਆਂ ਵਾਲਾ, ਨਿਜ਼ਾਮ ਵਾਲਾ ਸਾਰੇ ਦਾ ਏਰੀਆ ਬਣ ਜਾਂਦਾ ਜੀ।
ਅੱਛਾ ਜੀ, ਝੋਨੇ ਦੀ ਗੱਲ ਕਰੀਏ, ਜਿਵੇਂ ਕੋਈ ਝੋਨੇ ਉੱਪਰ ਦਿਸ ਰਹੇ ਨੇ, ਕੀ ਇਹਦੇ ਵਿੱਚੋਂ ਕੁਝ ਨਿਕਲੇਗਾ ਜਾਂ ਇਹ ਵੀ ਖਰਾਬ ਹੋ ਗਏ?
ਨਹੀਂ, ਅੱਜ ਇਹਨਾਂ 'ਚ ਹੁਣ ਤਾਂ ਕੁਛ ਨਹੀਂ ਜੀ, ਅੱਜ ਘੱਟ ਤੋਂ ਘੱਟ ਵੀ 10 ਤੋਂ 15 ਦਿਨ ਤੋਂ ਹੋ ਚੱਲੇ ਆ ਇਹ। ਯਾਨੀ ਕਿ ਝੋਨੇ ਤਕਰੀਬਨ ਹੀ ਸਾਰੇ ਡੁੱਬੇ ਪਏ ਆ, ਕੋਈ ਥੋੜਾ ਥੋੜਾ ਉੱਤੋਂ ਮਾੜਾ ਮੋਟਾ ਦਿਸ ਰਿਹਾ, ਪਰ ਜ਼ਿਆਦਾ ਚਿਰ ਪਾਣੀ ਰਹਿਣ ਕਰਕੇ ਝੋਨੇ ਯਾਨੀ ਕਿ ਖਤਮ ਆ, ਕਿਉਂਕਿ ਇਸ ਟਾਈਮ ਇਹ ਨਿਸਰਨ ਦੇ ਟਾਈਮ ਤੇ ਆਏ ਪਏ ਸੀਗੇ।
ਇਹ 'ਚ ਬੰਨਾਂ ਦੇ ਕੀ ਹਾਲਾਤ ਨੇ? ਜਿਵੇਂ ਸੇਮ ਦੀ ਗੱਲ ਕਰੀਏ, ਜਿਵੇਂ ਸੇਮ ਚੱਲਦੀ ਹੈ।
ਬੰਨਾਂ ਦੇ ਹਾਲਾਤ ਫਿਲਹਾਲ ਤਾਂ ਜਿਹੜਾ ਇਹ ਸੁਲਤਾਨ ਵਾਲੇ ਤੋਂ ਇੱਧਰ ਨੂੰ ਆਪਣੇ ਚੌਂਕੀ ਨੂੰ ਬੰਨ੍ਹ ਆ ਰਿਹਾ, ਜਿਹੜਾ ਇੱਕ ਆਰਜੀ ਤੌਰ ਤੇ ਵੱਡਾ ਬੰਨ੍ਹ ਤੁਸੀਂ ਬਣਾਇਆ, ਇਹ ਫਿਲਹਾਲ ਤਾਂ ਠੀਕ ਆ, ਪਰ ਇਹਦੇ ਨਾਲ ਇੱਥੇ ਸਾਡੇ ਬਾਈਕਾਂ ਵੱਜਦੀਆਂ ਸਾਈਡਾਂ ਵਾਲਿਆਂ ਦੀਆਂ, ਉੱਥੋਂ ਯਾਨੀ ਕਿ ਸੇਮ ਚੱਲਦੀ ਪਈ ਹੈ। ਉਹਨੂੰ ਅੱਜ 4-5 ਦਿਨ ਹੋ ਗਏ, ਥੋੜ੍ਹੀ ਥੋੜ੍ਹੀ ਤੋਂ ਵੱਧਦੀ ਜਾ ਰਹੀ ਹੈ। ਉਹ ਸਾਡੀ ਮੰਗ ਇਹੀ ਹੈ ਵੀ ਪ੍ਰਸ਼ਾਸਨ ਆਵੇ, ਇੱਥੇ ਧਿਆਨ ਦੇਵੇ, ਜਿਹੜੀ ਇਹ ਸੇਮ ਚੱਲਦੀ ਆ ਵੀ ਇਹਨੂੰ ਰੋਕਿਆ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਵੀ ਅੱਗੇ ਨਾ ਵਧੇ।
ਸੇਮ ਜੇ ਨਹੀਂ ਰੋਕੀ ਜਾਂਦੀ, ਕਿਹਦੇ ਨਾਲ ਨੁਕਸਾਨ ਹੋ ਸਕਦਾ?
ਜੇ ਸੇਮ ਨਹੀਂ ਰੁਕਦੀ ਤਾਂ ਬੰਨ੍ਹ ਇਹ ਜਦੋਂ ਇਹ 94 ਚ ਬੰਨ੍ਹ ਟੁੱਟਾ ਸੀਗਾ ਜੀ, ਉਦੋਂ ਇਹ ਰੇਤਾ ਨਾਲ ਹੀ ਥੱਲੋਂ ਬੰਨਿਆ ਗਿਆ ਸੀ, ਕਿਉਂਕਿ ਉਦੋਂ ਲੋਕਾਂ ਨੂੰ ਇਹ ਸੀ ਵੀ ਕਿਹੜਾ ਵੇਲਾ ਹੋਵੇ ਵੀ ਇਹ ਵੱਜ ਜਾਵੇ, ਕਿਤੇ ਰਹਿ ਨਾ ਜਾਵੇ। ਇਹ ਰੇਤਾ ਦਾ ਵੱਜਿਆ ਹੋਇਆ ਤੇ ਇਹ ਰੇਤਾ ਦਾ ਕਰਕੇ ਪਾਣੀ ਦੀ ਸੇਮ ਚੱਲਦੀ ਪਈ ਹੈ। ਜੇ ਵੱਧਦੀ ਆ ਤੇ ਜੇ ਬੰਨ੍ਹ ਖੁਰਦਾ ਤੇ ਫਿਰ ਇੱਧਰ ਬਸਤੀ ਰਾਮ ਲਾਲ, ਜਮਸ਼ੇਦਪੁਰੀਏ, ਇੱਦਾਂ ਕਰਕੇ ਭਾਨੇ ਵਾਲਾ, ਇੱਧਰ ਨੂੰ 6-7 ਪਿੰਡ ਪੈ ਜਾਂਦੇ ਆ। ਇਹਨਾਂ ਪਿੰਡਾਂ ਸਾਰਿਆਂ ਦੀ ਫਸਲ ਜਿਹੜੀ ਇਹਨੂੰ ਨੁਕਸਾਨ ਹੋ ਸਕਦਾ।
ਇਸ ਗੱਲ ਕਰੀਏ ਜੇ ਬੰਨ ਨੂੰ ਨੁਕਸਾਨ ਹੁੰਦਾ ਹੈ, ਫਿਰੋਜ਼ਪੁਰ ਨੂੰ ਵੀ ਕੋਈ ਨੁਕਸਾਨ ਪਹੁੰਚ ਸਕਦਾ?
ਜ਼ਰੂਰ ਜੀ, ਇਹ ਤਕਰੀਬਨ ਹੀ ਇਹ ਜਿਹੜਾ ਪਾਣੀ ਹੈ ਸਿੱਧਾ ਜਾ ਕੇ ਫਿਰੋਜ਼ਪੁਰ ਨੂੰ ਹੀ ਉੱਥੇ ਆਪਣੇ ਦੁਲਚੀ ਕੇ ਪਿੰਡਾਂ ਨੂੰ ਇਹਨਾਂ ਨੂੰ ਜਾ ਕੇ ਇੱਧਰ ਦੀ ਨਾਲ ਨਾਲ ਇਹ ਬੰਨ੍ਹ ਹਸੈਨੀ ਵਾਲੇ ਤੱਕ ਜਾਂਦਾ ਤੇ ਬੱਗੇ ਆਪਣਾ ਪਿੰਡ ਪੱਲਾ ਮੇਘਾ, ਇਹ ਸਾਰੇ ਇੱਧਰ ਨੂੰ ਪਿੰਡ ਆਉਂਦੇ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਵੇਲਾ ਰਹਿੰਦਿਆਂ ਰਹਿੰਦਿਆਂ ਆਪਾਂ ਇਸ ਚੀਜ਼ 'ਤੇ ਗੌਰ ਕਰੀਏ, ਇਹਨੂੰ ਬਚਾਇਆ ਜਾ ਸਕੇ।
ਮੰਗ ਕੀ ਕਰਦੇ?
ਜਿਹੜਾ ਬੰਨ੍ਹ ਆ, ਜਿਹੜੀ ਇੱਧਰ ਫਸਲ ਆ, ਚਲੋ ਜਿੰਨੀ ਕੁ ਤਾਂ ਖਰਾਬ ਹੋ ਚੁੱਕੀ ਆ, ਚਲੋ ਜਿੰਨੀ ਬਚਦੀ ਆ ਉਹਨੂੰ ਵੱਧ ਤੋਂ ਵੱਧ ਆਪਾਂ ਮਿਹਨਤ ਕਰਕੇ ਪ੍ਰਸ਼ਾਸਨ ਤੋਂ ਮੰਗ ਆ ਵੀ ਉਹ ਆਪਦੇ ਅਧਿਕਾਰੀ, ਉੱਚ ਅਧਿਕਾਰੀ ਆਉਣ, ਇਹਨੂੰ ਦੇਖਣ, ਤਾਂ ਆਪਾਂ ਇਹ ਜਿਹੜੀ ਸੇਮ ਚੱਲਦੀ ਹੈ ਇੱਥੇ ਕੰਟਰੋਲ ਕੀਤਾ ਜਾਵੇ।
ਕੀ ਨਾਮ ਕੀ ਹੈ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਬਾਊ ਜੀ, ਕੀ ਹਾਲਾਤ ਕੀ ਨੇ ਸਤਲੁਜ ਦੇ?
ਸਤਲੁਜ ਦੇ ਹਾਲਾਤ ਮਾੜੇ ਦੀਂਹਦੇ ਪਏ ਜੀ, ਪਾਣੀ ਵੱਧਦਾ ਹੌਲੀ ਹੌਲੀ ਤੇ ਜਿਹੜਾ ਝੋਨੇ ਆ ਸਾਰੇ ਅੰਦਰ ਅੰਦਰ ਖਤਮ ਹੋ ਚੱਲੇ ਹਿਸਾਬ ਨਾਲ।
ਕਿੰਨਾ ਕੋਈ ਜ਼ਮੀਨ ਇਧਰ, ਕਿੰਨੀ ਕੁ ਜਿਹੜੀ ਫਸਲ ਖਰਾਬ ਹੋ ਗਈ?
ਹੋ ਗਈ 22-2400 ਕਿੱਲਾ ਤਾਂ।
ਅੱਛਾ ਜੀ, ਤੇ ਸਾਰੀ ਖਤਮ ਹੋ ਗਈ?
ਹਾਂਜੀ, ਖਤਮ ਹੋ ਗਈ, ਹਾਂਜੀ।
ਤੇ ਬੰਨਾਂ ਦੇ ਕੀ ਹਾਲਾਤ ਕੀ ਨੇ ਸਰ?
ਬੰਨਾਂ ਦੇ ਹਾਲਾਤ ਇਸ ਵੇਲੇ ਤੇ ਠੀਕ ਆ, ਬਾਕੀ ਜੇ ਪਾਣੀ ਵੱਧਦਾ ਗਿਆ ਤੇ ਹਾਲਾਤ ਮਾੜੇ ਹੀ ਹੁੰਦੇ ਜਾਣੇ ਜੀ। ਹਾਂ, ਸਰਕਾਰ ਨੂੰ ਚਾਹੀਦਾ ਥੋੜ੍ਹਾ ਬਹੁਤਾ ਇੱਥੇ ਮਿੱਟੀ ਮੁੱਟੀ ਪਾਉਂਦੇ ਰਹਿਣ। ਹਾਂਜੀ ਹਾਂਜੀ।
ਤੇ ਕਿਵੇਂ ਕੀ ਸੇਮ ਕਰਕੇ, ਸੇਮ ਦਾ ਵੀ ਕੋਈ ਹੈਗਾ ਖਤਰਾ ਕਿਤੇ?
ਸੇਮ ਦਾ ਹੈਗਾ, ਜਿੱਥੋਂ ਪਹਿਲਾਂ ਬੰਨ੍ਹ ਟੁੱਟਾ ਸੀ, ਹਾਂਜੀ, 90 'ਚ, ਤੇ ਉੱਥੇ ਸੇਮ ਚੱਲਦੀ ਪਈ ਹੈ।
ਅੱਛਾ ਜੀ।
ਉੱਥੇ ਚਾਹੀਦਾ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਉਹਦਾ ਪੁਖਤਾ ਪ੍ਰਬੰਧ ਕਰਨੇ ਚਾਹੀਦੇ, ਨਹੀਂ ਤਾਂ ਉੱਥੋਂ ਕੰਮ ਵਿਗੜ ਜੂ।
ਨਹੀਂ, ਇੱਥੇ ਸੇਮ ਦੇ ਨਾਲ ਕੀ ਬੰਨ ਨੂੰ ਖਤਰਾ ਹੋ ਸਕਦਾ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਤੁਸੀਂ ਮੰਗ ਕੀ ਵੈਸੇ ਕਰਦੇ ਹੋ?
ਅਸੀਂ ਆਨੇ ਸਰਕਾਰ ਨੂੰ ਚਾਹੀਦਾ ਵੀ ਇਹਦੇ ਤੇ ਮਿੱਟੀ ਮੁੱਟੀ ਪਵਾਵੇ, ਕੋਈ ਨਿਗਾਹ ਰੱਖੇ। ਹਾਂਜੀ, ਹੁਣ ਕੰਮ ਸਿਰੇ ਤੇ ਆਇਆ ਖੜਾ। ਹਾਂਜੀ।
ਤੇ ਕੀ ਜੇ ਪਾਣੀ ਅੱਜ ਦੇ ਹਾਲਾਤ ਦੀ ਗੱਲ ਕਰੀਏ, ਇਸ ਤੋਂ ਅਗਾਂਹ ਵੱਧਦਾ ਹੈ ਤੇ ਬੰਨਾਂ ਨੂੰ ਖਤਰਾ ਕੀ ਸਾਰੇ ਹੋ ਸਕਦਾ ਹੈ?
ਹੋ ਸਕਦਾ ਹੀ, ਹੋ ਸਕਦਾ, ਸਾਰੇ ਪਾਸੇ ਪਾਣੀ ਜਿੱਥੋਂ ਚੜ੍ਹਦਾ ਗਿਆ ਪਾਣੀ।
ਅਸੀਂ ਗੱਲ ਕਰੀਏ 88 ਵੀ ਬੰਨ ਕਿੱਥੋਂ ਟੁੱਟਾ ਸੀ ਕਿਤੇ? 88 ਵੀ ਕਿੱਥੋਂ ਟੁੱਟਾ ਸੀ ਇੱਥੋਂ?
88 'ਚ ਇੱਥੋਂ ਪੱਥਰ ਜਿੱਥੇ ਲੱਗਾ ਇੱਥੋਂ ਟੁੱਟ ਗਿਆ ਸੀ। ਹਾਂਜੀ ਹਾਂਜੀ।